ਸੰਜੇ, ਕਿਵੇਂ ਦੇਖਦੇ ਹੋ ਰਵਨੀਤ ਬਿੱਟੂ ਇੱਕੋ ਦਮ ਸਵੇਰ ਤੱਕ ਕੋਈ ਇਰਾਦਾ ਨਹੀਂ ਸੀਗਾ ਉਹਨਾਂ ਦਾ ਕਾਂਗਰਸ ਛੱਡਣ ਦਾ। ਸਵੇਰੇ ਵੀ ਉਹਨਾਂ ਨੇ ਬਰਖਲਾਫ ਵੀ ਗੱਲ ਕੀਤੀ ਸੀ ਬੀਜੇਪੀ ਦੇ, ਪਰ ਇੱਕੋ ਦਮ ਅੱਜ ਬੀਜੇਪੀ 'ਚ ਸ਼ਾਮਲ ਹੋ ਗਏ ਨੇ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਇਹ ਉਹਨਾਂ ਦਾ ਨਿੱਜੀ ਫੈਸਲਾ, ਉਹਨਾਂ ਨੇ ਕਿਉਂ ਲਿੱਤਾ ਇਹ ਬਿਹਤਰ ਉਹ ਦੱਸ ਸਕਦੇ ਆ। ਬਾਕੀ ਮੇਰਾ ਖਿਆਲ ਹੈ ਕਿ ਕਾਂਗਰਸ ਪਾਰਟੀ ਦਾ ਇੱਕ ਇੱਕ ਵਰਕਰ ਲੁਧਿਆਣੇ ਦਾ, ਪਾਰਲੀਮੈਂਟ ਹਲਕੇ ਦਾ ਉਹਨਾਂ ਦੇ ਨਾਲ ਸੀਗਾ ਔਰ ਕਾਫੀ ਲੰਬੇ ਟਾਈਮ ਤੋਂ ਅਸੀਂ ਉਹਨਾਂ ਦੀ ਇਲੈਕਸ਼ਨ ਦੀ ਪਲੈਨਿੰਗਾਂ ਕਰ ਰਹੇ ਸੀ। ਔਰ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ ਮੀਡੀਆ 'ਚ, ਅਸੀਂ ਵਿਜ਼ਿਟ ਕਰ ਰਹੇ ਸੀ ਆਲਮੋਸਟ ਸਾਰੇ ਹਲਕਿਆਂ ਦੀ ਔਰ ਬੜਾ ਅੱਛਾ ਪਲਾਨ ਕਰ ਰਹੇ ਸੀਗੇ ਵੀ ਇਲੈਕਸ਼ਨ ਕਿੱਦਾਂ ਕੰਟੈਸਟ ਕਰਨਾ।
ਤੇ ਕਿਵੇਂ ਦੇਖਦੇ ਹੋ ਕਿ ਇੱਕ ਕੱਟੜ ਪਰਿਵਾਰ ਤੋਂ ਮੰਨੇ ਜਾ ਰਹੇ ਸੀ ਕਾਂਗਰਸੀ ਰਵਨੀਤ ਬਿੱਟੂ, ਕਿਉਂਕਿ ਬੇਅੰਤ ਸਿੰਘ ਜੀ ਨੇ ਸ਼ਹਾਦਤ ਦਿੱਤੀ ਸੀ ਪੰਜਾਬ ਦੇ ਲਈ, ਤੇ ਹੁਣ ਕਿਹਾ ਜਾ ਰਿਹਾ ਕਿ ਰਾਜਨੀਤਿਕ ਗਲਿਆਰਿਆਂ 'ਚ ਇਹ ਗੱਲ ਚੱਲ ਰਹੀ ਕਾਂਗਰਸੀਆਂ 'ਚ, ਰਵਨੀਤ ਬਿੱਟੂ ਨੇ ਆਪਣੇ ਦਾਦਾ ਜੀ ਦਾ ਨਾਮ ਰੋਲ ਕੇ ਰੱਖਤਾ ਬੀਜੇਪੀ 'ਚ ਜਾ ਕੇ।
ਦੇਖੋ, ਮਤਲਬ ਆਪਣੇ ਆਪਣੇ ਵਿਚਾਰ ਹੈ। ਮਤਲਬ ਇਹਦੇ 'ਚ ਮੈਂ ਇਹ ਨਹੀਂ ਕਹਿ ਸਕਦਾ ਜੋ ਬੇਅੰਤ ਸਿੰਘ ਜੀ ਪੰਜਾਬ ਵਾਸਤੇ ਕਰ ਗਏ ਉਹ ਭੁਲਾਇਆ ਨਹੀਂ ਜਾ ਸਕਦਾ। ਅਤੇ ਬਿੱਟੂ ਜੀ ਵੀ ਤਿੰਨ ਵਾਰੀ ਮੈਂਬਰ ਪਾਰਲੀਮੈਂਟ ਰਹੇ ਹੈ, ਉਹਨਾਂ ਨੇ ਪੰਜਾਬ ਦੀ ਵੀ ਸੇਵਾ ਕੀਤੀ, ਲੁਧਿਆਣੇ ਦੀ ਵੀ ਕੀਤੀ ਹੈ। ਇਹ ਫੈਸਲਾ ਉਹਨਾਂ ਨੇ ਕਿਹੜੇ ਹਾਲਾਤਾਂ 'ਚ ਲਿੱਤਾ ਹੈ ਉਹ ਬਿਹਤਰ ਬਤਾ ਸਕਦੇ ਆ। ਲੇਕਿਨ ਕਾਂਗਰਸ ਪਾਰਟੀ ਜਿਹੜੀ ਹੈ ਜ਼ਮੀਨ 'ਤੇ ਵੀ ਮਜ਼ਬੂਤ ਹੈ, ਉਹ ਸਾਡਾ ਕੈਡਰ ਵੀ ਮਜ਼ਬੂਤ ਹੈ। ਪੂਰੇ ਜ਼ੋਰ ਨਾਲ ਇਲੈਕਸ਼ਨ ਲੜਾਂਗੇ ਔਰ ਜਿੱਤਾਂਗੇ।
ਲੋਕ ਸਭਾ ਚੋਣਾਂ ਦੇ ਵਿੱਚ ਜਿਸ ਤਰੀਕੇ ਨਾਲ ਈਡੀ ਦਾ ਇਸਤੇਮਾਲ ਹੋ ਰਿਹਾ, ਪਿੱਛੇ ਕਿ ਦਿੱਲੀ ਦੇ ਮੁੱਖ ਮੰਤਰੀ ਨੂੰ ਈਡੀ ਵੱਲੋਂ ਚੁਕਾਇਆ ਗਿਆ, ਲੱਗਦਾ ਕਿ ਰਵਨੀਤ ਸਿੰਘ ਬਿੱਟੂ ਵੀ ਈਡੀ ਦੇ ਦਬਾਅ ਦੇ ਹੇਠ ਗਏ ਨੇ?
ਨਹੀਂ, ਰਵਨੀਤ ਸਿੰਘ ਬਿੱਟੂ ਦਾ ਈਡੀ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਔਰ ਇਹ ਤਾਂ ਬੜੀ ਕਲੈਰਿਟੀ ਹੈ। ਹੁਣ ਅਸੀਂ ਅਗਰ ਉਹ ਛੱਡ ਕੇ ਚਲੇ ਗਏ ਤਾਂ ਐਵੇਂ ਇਹ ਗੱਲਾਂ ਕਰੀਏ, ਉਹਦਾ ਕੋਈ ਫਾਇਦਾ ਨਹੀਂ ਹੈ। ਬਟ ਫੈਸਲਾ ਜਿਹੜਾ ਉਹਨਾਂ ਦਾ ਇਹ ਵਾਲਾ ਹੈਗਾ, ਇਹ ਸਰਪ੍ਰਾਈਜ਼ਿੰਗ ਹੈ, ਮਤਲਬ ਹੈਰਾਨ ਕਰਨ ਵਾਲਾ ਹੈ। ਔਰ ਸਾਰੇ ਇੱਕ ਵਾਰੀ ਤਾਂ ਜਿਵੇਂ ਹੁੰਦਾ ਨਾ ਬੰਦੇ ਦੇ ਅੰਦਰੋਂ ਜਾਨ ਜਿਹੀ ਨਿਕਲ ਜਾਂਦੀ ਹੈ, ਇਹ ਉਹੋ ਜਿਹਾ ਫੈਸਲਾ ਹੈ। ਯਕੀਨ ਨਹੀਂ ਆ ਰਿਹਾ, ਬਟ ਯਕੀਨ ਹੁਣ ਕਰਨਾ ਪਏਗਾ। ਔਰ ਕਾਂਗਰਸ ਪਾਰਟੀ ਜ਼ਮੀਨ 'ਤੇ ਵੀ ਮਜ਼ਬੂਤ ਹੈ ਔਰ ਪੂਰਾ ਇਲੈਕਸ਼ਨ ਲੜਾਂਗੇ, ਪੂਰੇ ਜ਼ੋਰ ਨਾਲ ਲੜਾਂਗੇ।
ਕਈ ਲੋਕ ਕਹਿ ਰਹੇ ਆ ਕਿ ਹੁਣ ਰਵਨੀਤ ਸਿੰਘ ਬਿੱਟੂ ਦੇ ਜਾਣ ਨਾਲ ਹੁਣ ਕਾਂਗਰਸ ਕੋਲ ਹੁਣ ਨਵਾਂ ਚਿਹਰਾ ਕਿਹੜਾ ਲੈ ਕੇ ਆਉਣਗੇ? ਕਈ ਮਨੀਸ਼ ਤਿਵਾੜੀ ਤੇ ਕਿਆਸ ਲਾ ਰਹੇ, ਕਈ ਤੁਹਾਡੇ ਤੇ ਲਾ ਰਹੇ, ਕਈ ਭਾਰਤ ਭੂਸ਼ਣ ਆਸ਼ੂ ਤੇ ਲਾ ਰਹੇ। ਕੀ ਲੱਗਦਾ ਹੁਣ ਕੌਣ ਹੋ ਸਕਦਾ?
ਪਾਰਟੀ ਨੂੰ ਔਰ ਸਾਡੇ ਵਰਕਰ ਸਾਹਿਬਾਨਾਂ ਨੂੰ ਸਭ ਪਤਾ ਵੀ ਕਿਹੜਾ ਕੈਂਡੀਡੇਟ ਇੱਥੇ ਬਿਹਤਰ ਪਰਫੋਰਮ ਕਰ ਸਕਦਾ, ਕਿਹੜਾ ਜਿੱਤ ਸਕਦਾ। ਜਿਹਨੂੰ ਪਾਰਟੀ ਫੈਸਲਾ ਕਰੇਗੀ, ਜਿਹਨੂੰ ਟਿਕਟ ਦੇਗੀ, ਸਾਡੀ ਸਾਰੀ ਟੀਮ ਉਹਦੀ ਸਪੋਰਟ ਕਰੇਗੀ ਔਰ ਇਲੈਕਸ਼ਨ ਲੜਾਂਗੇ ਔਰ ਜਿੱਤਾਂਗੇ। ਹਾਲਾਤ ਜਿਹੜੇ ਹੈ ਕਾਂਗਰਸ ਦੇ ਹੱਕ 'ਚ।
ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਹੋਣ ਦੇ ਨਾਤੇ ਹੁਣ ਤੁਸੀਂ ਕਿਵੇਂ ਦੇਖਦੇ ਹੋ, ਹੁਣ ਦੁਬਾਰਾ ਤੋਂ ਸਟੈਂਡ ਕਰਨੀ ਪਾਰਟੀ, ਕਿਉਂਕਿ ਐਮਪੀ ਸਾਹਿਬ ਚਲੇ ਗਏ ਨੇ, ਨਵਾਂ ਕੈਂਡੀਡੇਟ ਫੇਰ ਤੋਂ ਆਊਗਾ, ਉਹਨੂੰ ਸਟੈਂਡ ਕਰਨਾ ਕਿੰਨਾ ਕੁ ਮੁਸ਼ਕਲ ਹੋ ਸਕਦਾ?
ਮੇਰਾ ਖਿਆਲ ਹੈ ਕਿ ਜਿਹੜਾ ਵੀ ਚਿਹਰਾ ਪਾਰਟੀ ਦੇਗੀ, ਐਸਟੈਬਲਿਸ਼ ਚਿਹਰਾ ਹੋਏਗਾ। ਕੋਈ ਨਿਊ ਕਮਰ ਤਾਂ ਹੈ ਨਹੀਂ ਜਿਹਨੇ ਰਾਜਨੀਤੀ ਸਟਾਰਟ ਕਰਨੀ ਹੈ। ਜਿਹੜੇ ਵੀ ਲੋਕ ਆਉਣਗੇ, ਕੋਈ ਐਮਐਲਏ ਰਿਹਾ ਹੋਏਗਾ, ਕੋਈ ਐਮਪੀ ਰਿਹਾ ਹੋਏਗਾ, ਕੋਈ ਕੌਂਸਲਰ ਰਿਹਾ ਹੋਏਗਾ।
ਹੋ ਸਕਦਾ ਤੁਸੀਂ ਵੀ ਹੋ ਸਕਦੇ ਹੋ।
ਇਹ ਪਰਮਾਤਮਾ ਨੂੰ ਪਤਾ। ਹੁਣ ਅਸੀਂ ਤਾਂ ਆਪਣੇ ਮੂੰਹ ਕੋਈ ਗੱਲ ਕਹਿ ਨਹੀਂ ਸਕਦੇ, ਲੇਕਿਨ ਪਾਰਟੀ ਦੇ ਫੈਸਲੇ ਹੈ। ਉਹਨਾਂ ਨੂੰ ਜਿਹੜਾ ਵੀ ਲੱਗੇਗਾ ਕੈਪੇਬਲ ਹੈ, ਜਿਹਦੇ 'ਚ ਉਹਨਾਂ ਲੱਗੇਗਾ ਵੀ ਜਿਹਦੀ ਕਪੈਸਿਟੀ ਹੈ, ਪਾਰਟੀ ਨੂੰ ਟਿਕਟ ਦੇਗੀ ਤੇ ਅਸੀਂ ਉਹਦੇ ਨਾਲ ਖੜਾਂਗੇ।
ਕੁਝ ਦਿਨ ਪਹਿਲਾਂ ਤੁਹਾਡੇ ਦਫ਼ਤਰ ਦੇ ਵਿੱਚ ਰਵਨੀਤ ਬਿੱਟੂ ਆਉਂਦੇ ਨੇ ਤੇ ਅੱਜ ਸ਼ਾਮਲ ਹੋ ਜਾਂਦੇ, ਲੱਗਦਾ ਕਿ ਤੁਹਾਨੂੰ ਵੀ ਨਹੀਂ ਪਤਾ ਲੱਗਿਆ, ਇੱਕੋ ਦਮ ਸ਼ਾਮਲ ਹੋ ਗਏ?
ਵੈਸੇ this is my personal feeling ਕਿ today I am very much hurt. ਮਤਲਬ ਮੈਨੂੰ ਇਸ ਗੱਲ ਦਾ ਬਹੁਤ ਅਜੀਬ ਜਿਹਾ ਲੱਗ ਰਿਹਾ, ਕਿਉਂਕਿ ਅਸੀਂ ਪਾਰਟੀ 'ਚ ਕੰਮ ਵੀ ਕੀਤਾ, ਲਾਈਕ ਲੰਬੇ ਜੁੜੇ ਹੋਏ ਹਾਂ, ਇਮੋਸ਼ਨਲੀ ਇਨਵੋਲਵ ਹਾਂ। ਉਹਨਾਂ ਦੇ ਜਾਣ ਨਾਲ ਕਿਤੇ ਨਾ ਕਿਤੇ ਦਰਦ ਵੀ ਹੈ। ਬਾਕੀ ਠੀਕ ਹੈ, ਰਾਜਨੀਤੀ ਹੈ, ਹਰ ਬੰਦੇ ਦੇ ਆਪਣੇ ਨਿੱਜੀ ਫੈਸਲੇ ਹੈ। ਅਸੀਂ ਕਾਂਗਰਸ ਪਾਰਟੀ 'ਚ ਹਾਂ ਔਰ ਕਾਂਗਰਸ ਪਾਰਟੀ ਦਾ ਝੰਡਾ ਚੱਕਾਂਗੇ ਔਰ ਪਾਰਟੀ ਲੜਾਈ ਲੜਾਂਗੇ।